ਹੈਲੋ ਬਾਈ ਜੀ, ਅੱਜ ਮੈਂ ਸਿਖਾਊਂਗਾ ਕੁਲਚੇ ਬਣਾਉਣੇ। ਕੁਲਚੇ ਕਿਵੇਂ ਬਣਾਉਣੇ ਆ, ਆ ਮੇਰੀ ਸਾਰੀ ਵੀਡੀਓ ਐਂਡ ਤੱਕ ਦੇਖਿਓ। ਬਾਈ ਜੀ, ਜਿਹੜਾ ਮੈਂ ਹੱਥ 'ਚ ਕੁਲਚਾ ਫੜਿਆ ਹੋਇਆ, ਐਵੇਂ ਜਿਹਾ ਤੁਸੀਂ ਵੀ ਘਰੇ ਬਣਾ ਸਕਦੇ ਹੋ। ਵੀਡੀਓ ਹੁਣ ਬਾਈ ਜੀ ਕਰਦੇ ਆ ਸਟਾਰਟ। ਸਭ ਤੋਂ ਪਹਿਲਾਂ ਬਾਈ ਜੀ ਆਲੂ ਉਬਾਲਣੇ ਆ, ਫਿਰ ਇਹਨੂੰ ਠੰਡੇ ਕਰਨੇ ਆਲੂਆਂ ਨੂੰ, ਫਿਰ ਉਸ ਤੋਂ ਬਾਅਦ ਛਿੱਲ ਕੇ ਫਿਰ ਕੱਟਣੇ ਆ, ਜਿਵੇਂ ਅਸੀਂ ਕੱਟੀ ਜਾਂਦੇ ਆਲੂ। ਬਾਈ ਜੀ ਆਲੂ ਕੱਟ ਲਏ ਤਾਂ ਫਿਰ ਉਸ ਤੋਂ ਬਾਅਦ ਆਪਾਂ ਲਵਾਂਗੇ ਗੰਢੇ, ਹਰੀਆਂ ਮਿਰਚਾਂ ਤੇ ਨਿੰਬੂ। ਬਾਈ ਜੀ ਆਹ ਵੇਖ ਲਓ, ਮੈਂ ਨਿੰਬੂ, ਹਰੀਆਂ ਮਿਰਚਾਂ ਤੇ ਗੰਢੇ ਲੈ ਲਏ ਆ। ਹੁਣ ਇਹਨਾਂ ਨੂੰ ਧੋਵਾਂਗੇ, ਧੋ ਕੇ ਹੁਣ ਇਹਨਾਂ ਨੂੰ ਕੱਟਾਂਗੇ। ਬਾਈ ਜੀ ਹੁਣ ਤੁਹਾਨੂੰ ਦੱਸਾਂਗੇ ਤੁਸੀਂ ਇਹਦੇ 'ਚ ਕੀ ਕੀ ਵਰਤੋਂ 'ਚ ਲੈਣੇ ਆ। ਆਹ ਵੇਖ ਲਓ ਬਾਈ ਜੀ, ਛੋਲੇ ਲੈਣੇ ਆ ਤੇ ਆਹ ਮਸਾਲਾ ਲੈਣਾ ਜਿਹੜਾ ਜੀਰਾ ਧਨੀਆ ਦਾ ਬਣਾਇਆ ਹੋਇਆ ਕਾਲੇ ਰੰਗ ਦਾ। ਹੁਣ ਬਾਈ ਜੀ ਤਵੀ ਨੂੰ ਰੱਖਦੇ ਆ ਚੁੱਲ੍ਹੇ ਤੇ। ਆਹ ਵੇਖ ਲਓ ਬਾਈ ਜੀ, ਚੁੱਲ੍ਹੇ ਤੇ ਆਪਾਂ ਤਵੀ ਰੱਖਤੀ ਆ। ਹੁਣ ਤੁਹਾਨੂੰ ਦੱਸਾਂਗੇ ਇਮਲੀ ਦਾ ਪਾਣੀ ਬਣਾਉਣਾ। ਬਾਈ ਜੀ ਤੁਸੀਂ ਇੱਕ ਭਾਂਡਾ ਲੈਣਾ, ਫਿਰ ਇਮਲੀ ਉਹਦੇ 'ਚ ਪਾ ਕੇ ਨਾ ਪਾਣੀ ਪਾ ਦਿਓ ਤੇ ਭਿਗਾ ਕੇ ਰੱਖਿਓ। ਥੋੜ੍ਹੀ ਦੇਰ ਬਾਅਦ ਉਹਦੇ 'ਚ ਜਿਹੜਾ ਪਾਣੀ ਪਾਣੀ ਰੱਖ ਲਿਓ ਤੇ ਇਮਲੀ ਗਿਟਕਾ ਕੱਢ ਦਿਓ। ਬਾਈ ਜੀ ਗਿਟਕਾ ਕੱਢਣ ਦੇ ਬਾਅਦ ਜਿਹੜਾ ਆਹ ਇਮਲੀ ਦਾ ਪਾਣੀ ਤਿਆਰ ਹੋ ਜਾਊਗਾ। ਬਾਈ ਜੀ ਇਮਲੀ ਦਾ ਪਾਣੀ ਤਿਆਰ ਹੋ ਜਾਵੇ, ਹੁਣ ਆਪਾਂ ਤਵੀ ਤੇ ਪਾਵਾਂਗੇ ਰਿਫਾਇੰਡ। ਬਾਈ ਜੀ ਰਿਫਾਇੰਡ ਤਵੀ ਤੇ ਪਾਤਾ, ਹੁਣ ਆਪਾਂ ਤਵੀ ਤੇ ਪਾਵਾਂਗੇ ਆਲੂ। ਬਾਈ ਜੀ ਆਲੂ ਪਾਤੇ ਆ, ਹੁਣ ਆਪਾਂ ਪਾਵਾਂਗੇ ਉਬਲੇ ਹੋਏ ਛੋਲੇ। ਬਾਈ ਜੀ ਛੋਲੇ ਪਾਤੇ ਆ, ਹੁਣ ਪਾਵਾਂਗੇ ਜੀਰਾ ਧਨੀਆ ਦਾ ਮਸਾਲਾ ਜਿਹੜਾ ਆਪਾਂ ਘਰੇ ਤਿਆਰ ਕਰਨਾ, ਜੀਰਾ ਧਨੀਆ ਦਾ ਮਸਾਲਾ ਇਹ। ਹੁਣ ਪਾਵਾਂਗੇ ਬਾਈ ਸੁੱਕੀਆਂ ਮਿਰਚਾਂ ਪਿਸੀਆਂ ਹੋਈਆਂ। ਬਾਈ ਜੀ ਸੁੱਕੀਆਂ ਮਿਰਚਾਂ ਬਾਈ ਜੀ ਪਾ ਲਈਆਂ, ਹੁਣ ਪਾਵਾਂਗੇ ਨਮਕ। ਬਾਈ ਜੀ ਨਮਕ ਪਾਉਣ ਦੇ ਬਾਅਦ ਹੁਣ ਪਾਵਾਂਗੇ ਬਾਈ ਜੀ ਇਮਲੀ ਦਾ ਪਾਣੀ। ਇਮਲੀ ਦਾ ਪਾਣੀ ਪਾਉਣ ਦੇ ਬਾਅਦ ਹੁਣ ਆਲੂਆਂ ਨੂੰ ਤੇ ਛੋਲਿਆਂ ਨੂੰ ਦੋਵਾਂ ਨੂੰ ਕਰਾਂਗੇ ਮਿਕਸ। ਬਾਈ ਜੀ ਆਲੂ ਮਿਕਸ ਕਰਨ ਦੇ ਨਾਲ ਨਾਲ ਆਪਾਂ ਹੁਣ ਇਹਨਾਂ ਨੂੰ ਆਲੂਆਂ ਨੂੰ ਛੋਟੇ ਛੋਟੇ ਪੀਸ ਕਰਨੇ ਆ। ਆਲੂ ਜਿਹੜੇ ਆਪਾਂ ਕੁਲਚਿਆਂ 'ਚ ਭਰਾਂਗੇ ਨਾ, ਉਹ ਬਾਹਰ ਨਿਕਲ ਆਉਣਗੇ। ਬਾਈ ਜੀ ਹੁਣ ਆਪਣੇ ਆਲੂ ਹੋ ਗਏ ਤਿਆਰ, ਹੁਣ ਪਾਵਾਂਗੇ ਗੰਢੇ। ਹੁਣ ਬਾਈ ਜੀ ਇਹਨਾਂ ਦੋਵਾਂ ਨੂੰ, ਗੰਢੇ ਤੇ ਆਲੂਆਂ ਨੂੰ ਥੋੜ੍ਹੇ ਮਿਕਸ ਕਰਾਂਗੇ ਫਿਰ। ਬਾਈ ਜੀ ਚਾਟ ਤਿਆਰ ਹੋ ਗਈ ਆ, ਹੁਣ ਚਾਟ ਨੂੰ ਨਾ ਡੋਂਗੇ 'ਚ ਕੱਢਾਂਗੇ। ਬਾਈ ਜੀ ਡੋਂਗੇ ਤੇ ਆਲੂ ਹੁਣ ਕੱਢ ਲਏ ਆ, ਹੁਣ ਇਹਦੇ ਉੱਤੇ ਪਾਵਾਂਗੇ ਧਨੀਆ। ਧਨੀਆ ਦੇ ਬਾਅਦ ਫਿਰ ਪਾਵਾਂਗੇ ਗੰਢੇ। ਬਾਈ ਜੀ ਗੰਢੇ ਪਾਉਣ ਦੇ ਬਾਅਦ ਫਿਰ ਹੁਣ ਪਾਵਾਂਗੇ ਨਿੰਬੂ। ਬਾਈ ਜੀ ਨਿੰਬੂ ਪਾਉਣ ਦੇ ਬਾਅਦ ਹੁਣ ਤਵੀ ਨੂੰ ਕਰਾਂਗੇ ਸਾਫ਼। ਬਾਈ ਜੀ ਤਵੀ ਸਾਫ਼ ਕਰ ਲਈ ਆ, ਹੁਣ ਆਪਾਂ ਕੱਟਾਂਗੇ ਡਬਰੋਟੀਆਂ। ਆਹ ਡਬਰੋਟੀਆਂ ਬਾਈ ਜੀ ਤੁਹਾਨੂੰ ਸਿਰਫ ਬੇਕਰੀ ਤੋਂ ਹੀ ਮਿਲਣਗੀਆਂ।
ਬਾਈ ਜੀ, ਆਹ ਵੇਖ ਲਓ, ਜਿਹੜੀਆਂ ਆਪਾਂ ਡਬਲ ਰੋਟੀ ਕੱਟੀ ਜਾਂਦੇ ਨਾ, ਐਵੇਂ ਤੁਸੀਂ ਸਾਰੀਆਂ ਹੀ ਐਵੇਂ ਹੀ ਕੱਟ ਲੈਣੀਆਂ। ਬਾਈ ਜੀ, ਮੈਂ ਚਾਰ ਪੰਜ ਡਬਲ ਰੋਟੀਆਂ ਕੱਟ ਲਈਆਂ, ਹੁਣ ਤਵੀ ਤੇ ਪਾਵਾਂਗੇ ਰਿਫਾਇੰਡ। ਬਾਈ ਜੀ, ਰਿਫਾਇੰਡ ਪਾ ਲਿਆ। ਹੁਣ ਆਪਾਂ ਡਬਲ ਰੋਟੀ ਨੂੰ ਚੰਗੀ ਤਰ੍ਹਾਂ ਨਾ ਰਾੜਨੀ ਆ, ਲਾਲ ਲਾਲ ਕਰ ਲੈਣੀ ਆ, ਮਚਾਉਣੀਆਂ ਨਹੀਂ। ਠੀਕ ਆ ਬਾਈ ਜੀ, ਇਹ ਦੇਖ ਲਓ, ਇਸ ਤਰ੍ਹਾਂ ਕਰਨੀ ਆ ਜਿਵੇਂ ਮੈਂ ਹੁਣ ਕੀਤੀਆਂ ਸੀਗੀਆਂ। ਜੀ, ਆਪਣੇ ਕੁਲਚੇ ਹੋ ਗਏ ਗਰਮ, ਤਿਆਰ ਹੋ ਗਏ ਆ, ਹੁਣ ਇਹਨਾਂ ਨੂੰ ਭਰਾਂਗੇ। ਬਾਈ ਜੀ, ਹੁਣ ਦੇਖ ਲਓ ਕਿਵੇਂ ਭਰਨੇ ਆ। ਆ ਚਮਚ ਐਵੇਂ ਜੀ ਲੈ ਲੈਣੀ ਇੰਨੀ ਵੱਡੀ। ਆਹ ਵੇਖ ਲਓ ਬਾਈ ਜੀ, ਇਸ ਤਰ੍ਹਾਂ ਭਰਨੀ ਆ ਡਬਲ ਰੋਟੀ। ਆਹ ਵੇਖ ਲਓ, ਕਈਆਂ ਨੂੰ ਬਾਈ ਜੀ ਭਰਨੀ ਨਹੀਂ ਆਉਂਦੀ ਆ, ਇਸ ਤਰ੍ਹਾਂ ਭਰਨੀ ਆ, ਵੇਖ ਲਓ। ਠੀਕ ਆ ਬਾਈ ਜੀ, ਆਪਣੇ ਹੱਥ 'ਚ ਆ ਗਿਆ ਕੁਲਚਾ। ਕੁਲਚਾ ਵੇਖ ਲਓ ਬਾਈ ਜੀ, ਕਿਵੇਂ ਜਿਹਾ ਤਿਆਰ ਹੋਇਆ ਜੀ। ਕੁਲਚਾ ਵੇਖੋ ਮੇਰੇ ਹੱਥ 'ਚ ਕਿੰਨਾ ਸੋਹਣਾ ਲੱਗੀ ਜਾਂਦਾ। ਇਸ ਤਰ੍ਹਾਂ ਬਾਈ ਜੀ ਤੁਸੀਂ ਵੀ ਤਿਆਰ ਕਰ ਸਕਦੇ ਹੋ। ਹੁਣ ਆਪਾਂ ਕੁਲਚੇ ਦਿੰਨੇ ਆ ਖਾਣ ਨੂੰ ਜਵਾਕਾਂ ਨੂੰ। ਠੀਕ ਆ ਬਾਈ ਜੀ, ਬਹੁਤ ਮਿਹਨਤ ਨਾਲ ਵੀਡੀਓ ਤਿਆਰ ਕੀਤੀ ਆ। ਤੁਸੀਂ ਸਿਰਫ ਮੈਨੂੰ ਇੱਕ ਵੀਡੀਓ ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਆ ਬਾਈ ਜੀ।